ਪਾਣੀ ਦੀ ਵਾਰੀ ਨੂੰ ਲੈ ਕੇ ਪਿਓ ਪੁੱਤ ਦਾ ਕੀਤਾ ਕਤਲ। ਜ਼ਮੀਨ ਦੀ ਰੰਜਿਸ਼ ਨੂੰ ਲੈ ਕੇ ਪਿਓ ਪੁੱਤ ਨੂੰ ਮਾਰੀਆਂ ਗੋਲੀਆਂ। ਤੁਹਾਨੂੰ ਦੱਸਦੇ ਕਿ ਖਬਰ ਜਲਾਲਾਬਾਦ ਦੀ ਹੈ, ਜਿੱਥੇ ਖੇਤ ਦੇ ਵਿੱਚ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਇਹ ਠੇਕੇ ਤੇ ਜ਼ਮੀਨ ਪਿਓ ਪੁੱਤ ਨੇ ਲਈ ਹੋਈ ਸੀ ਤੇ ਜਿਨ੍ਹਾਂ ਨੇ ਪਹਿਲਾਂ ਠੇਕੇ ਤੇ ਇਹ ਜ਼ਮੀਨ ਲਈ ਹੋਈ ਸੀ, ਜਿਹੜੇ ਪਹਿਲਾਂ ਵਾਹੁੰਦੇ ਸੀਗੇ, ਉਹ ਮੌਕੇ ਤੇ ਆ ਗਏ ਤੇ ਉਹਨਾਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ ਹੈ ਪਿਓ ਪੁੱਤ ਦਾ, ਕਿਉਂਕਿ ਇਹ ਜ਼ਮੀਨ ਠੇਕੇ ਤੇ ਪਹਿਲਾਂ ਉਹਨਾਂ ਦੇ ਕੋਲ ਸੀ ਤੇ ਇਸ ਗੱਲ ਨੂੰ ਲੈ ਕੇ ਉਹ ਖਾਰ ਰੱਖਦੇ ਸੀ ਕਿ ਇਸਨੇ ਹੁਣ ਕਿਉਂ ਜ਼ਮੀਨ ਠੇਕੇ ਤੇ ਲਈ ਹੈ ਸਾਡੇ ਤੋਂ ਬਾਅਦ, ਇਹ ਸਾਡੀ ਜ਼ਮੀਨ ਸੀ, ਅਸੀਂ ਠੇਕੇ ਤੇ ਲਈ ਸੀ। ਤੇ ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਦਿਲ ਦੇ ਵਿੱਚ ਖਾਰ ਰੱਖੀ। ਤਾਂ ਜਦੋਂ ਅੱਜ ਪਿਓ ਪੁੱਤ ਪਾਣੀ ਦੀ ਵਾਰੀ ਲਗਾ ਰਹੇ ਸੀ ਖੇਤ ਦੇ ਵਿੱਚ, ਤਾਂ ਉਹਨਾਂ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਹੁਣ ਪਿਓ ਪੁੱਤ ਦੀ ਮੌਤ ਹੋ ਗਈ ਹੈ।
ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ ਸਨ of Jagir Singh, Dhani Sherwala road, ਉਮਰ ਇਹਦੀ 55 ਕੁ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਬਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਕੁਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ।
ਜੀ।
ਇਹ ਤਿੰਨ ਭਰਾ ਨੇ, ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ।
ਠੀਕ ਹੈ।
ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ।
ਸਰ, ਇਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਹਾਂ, ਮੌਕੇ ਤੇ ਡੈਥ ਹੋ ਗਈ ਹੈ। 315 ਬੋਰ ਹੈ ਮੇਰੇ ਖਿਆਲ 'ਚ ਇਹਦੇ ਕੋਲ ਸ਼ਾਇਦ ਪਤਾ ਲੱਗੀ ਹੈ।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ ਉਸ ਤਰ੍ਹਾਂ।
ਗੱਲ ਇਹ ਪੈਲੀ ਠੇਕੇ ਤੇ ਸੀ ਇਹਨਾਂ ਕੋਲੇ।
ਠੀਕ ਹੈ ਜੀ।
2 ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣਾ, ਪਤਾ ਨਹੀਂ ਉਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪਹਿਲੇ।
ਹੂੰ।
ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਅਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ।
ਹੂੰ।
2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ। ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਕੁਲਵਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ।
ਹੂੰ।
ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਵੇਖ ਲੈਂਦੇ ਆਪਾਂ ਫਰਦ, ਜਿੱਥੇ ਨੱਕਾ ਹੋਊ ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ।
ਹੂੰ।
ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ।
ਹੂੰ।
ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ।
ਕਿੰਨੇ ਫਾਇਰ ਕੀਤੇ ਜੀ?
ਪੰਜ ਪੰਜ ਛੇ ਫਾਇਰ ਕੀਤੇ ਜੀ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਠੀਕ ਹੈ, ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ।
ਕਿੰਦੀ ਕਿੰਦੀ ਹੋਈ ਹੈ ਜੀ?
ਇੱਕ ਅਵਤਾਰ ਸਿੰਘ ਦੀ ਹੋਈ ਹੈ ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ।
ਹਾਂਜੀ।